ਮੱਖਣਾ ਮੋਏ ਹੁਣ aj kal ਦੇ ਬਾਬਿਆਂ ਦਾ ਵੀ ਕਰ ਖਾਂ ਗੀਤ ਤਿਆਰ। ਜਿਹੜਾ ਗੀਤ ਬਣਾ ਦਿੱਤਾ ਸੁਣੋ ਸੁਣਾਵਾਂ ਬੋਲ। ਬਣ ਜੋ ਤੁਸੀਂ ਸਿਆਣੇ ਓਏ, ਨਾ ਜਾਇਓ ਨਕਲੀ ਬਾਬਿਆਂ ਕੋਲ। ਇੱਕ ਜਨਾਨੀ ਦਾ ਆਪਣੇ ਘਰ ਵਾਲੇ ਨੂੰ ਕਹਿਣਾ, ਤੂੰ ਬਣ ਜਾ ਖਾਂ ਬਾਬਾ ਤੇ ਮੈਂ ਬਣਾਂ ਚੇਲੀ ਵੇ, ਡੇਰਾ ਆਪਾਂ ਲਾ ਲਈਏ ਬਾਹਰ ਹਵੇਲੀ ਵੇ। ਤੂੰ ਬਣ ਜਾ ਖਾਂ ਬਾਬਾ ਤੇ ਮੈਂ ਬਣਾਂ ਚੇਲੀ ਵੇ, ਡੇਰਾ ਆਪਾਂ ਲਾ ਲਈਏ ਬਾਹਰ ਹਵੇਲੀ ਵੇ। ਸਾਰਾ ਦਿਨ ਰਵਾਂਗੇ ਆਪਾਂ ਵਿਹਲੇ ਵੇ, ਮੁੱਕਣੇ ਨਹੀਂ ਓ ਬੱਚਿਆਂ ਕੋਲੋਂ ਸੇਬ ਤੇ ਕੇਲੇ ਵੇ। ਢੋਲਣਾ ਮੁੱਕਣੇ ਨਹੀਂ ਓ ਬੱਚਿਆਂ ਕੋਲੋਂ ਸੇਬ ਤੇ ਕੇਲੇ ਵੇ। ਪੁੱਠੀਆਂ ਦੇ ਸਲਾਹਾਂ ਨਾ ਪੰਗਾ ਪਾਵੀਂ ਨੀ, ਲੋਕਾਂ ਕੋਲੋਂ ਨਾ ਮੇਰੇ ਹੱਡ ਤੁੜਵਾਵੀਂ ਨੀ। ਪੁੱਠੀਆਂ ਦੇ ਸਲਾਹਾਂ ਨਾ ਪੰਗਾ ਪਾਵੀਂ ਨੀ, ਲੋਕਾਂ ਕੋਲੋਂ ਨਾ ਮੇਰੇ ਹੱਡ ਤੁੜਵਾਵੀਂ ਨੀ। ਮਹਿੰਗੇ ਪੈਣਗੇ ਸਾਨੂੰ ਸੇਬ ਤੇ ਕੇਲੇ ਨੀ, ਰੁਲ ਜਾਵਾਂਗੇ ਜਾ ਕੇ ਆਪਾਂ ਜੇਲੇ ਨੀ। ਕਮਲੀਏ ਰੁਲ ਜਾਵਾਂਗੇ ਜਾ ਕੇ ਆਪਾਂ ਜੇਲੇ ਨੀ। ਪੰਜ ਸੱਤ ਇੱਟਾਂ ਰੱਖ ਕੇ ਝੰਡੀ ਗੱਡੂੰਗੀ, ਆਂਢ ਗੁਆਂਢਣਾਂ ਵੀ ਮੈਂ ਉੱਥੇ ਸੱਦੂੰਗੀ। ਪੰਜ ਸੱਤ ਇੱਟਾਂ ਰੱਖ ਕੇ ਝੰਡੀ ਗੱਡੂੰਗੀ, ਆਂਢ ਗੁਆਂਢਣਾਂ ਵੀ ਮੈਂ ਉੱਥੇ ਸੱਦੂੰਗੀ। ਫੇਰ ਕੇ ਪੋਚਾ ਨਵੇਂ ਵਿਛਾਊਂ ਗਦੇਲੇ ਵੇ, ਮੁੱਕਣੇ ਨਹੀਂ ਓ ਬੱਚਿਆਂ ਕੋਲੋਂ ਸੇਬ ਤੇ ਕੇਲੇ ਵੇ। ਢੋਲਣਾ ਮੁੱਕਣੇ ਨਹੀਂ ਓ ਬੱਚਿਆਂ ਕੋਲੋਂ ਸੇਬ ਤੇ ਕੇਲੇ ਵੇ। ਬਹੁਤਾ ਚਿਰ ਨਾ ਚੱਲਦੀ ਠੱਗੀ ਠੋਰੀ ਨੀ, ਬਹੁਤਾ ਚਿਰ ਨਾ ਚੱਲਦੀ ਠੱਗੀ ਠੋਰੀ ਨੀ, ਬੰਦਾ ਭਾਵੇਂ ਬਣ ਜੇ ਲੱਖ ਕਰੋੜੀ ਨੀ। ਬਹੁਤਾ ਚਿਰ ਨਾ ਚੱਲਦੀ ਠੱਗੀ ਠੋਰੀ ਨੀ, ਬੰਦਾ ਭਾਵੇਂ ਬਣ ਜੇ ਲੱਖ ਕਰੋੜੀ ਨੀ। ਆਖਰ ਨੂੰ ਤਾਂ ਜਾਣਾ ਇੱਥੋਂ ਅਕੇਲੇ ਨੀ, ਆਖਰ ਨੂੰ ਤਾਂ ਜਾਣਾ ਇੱਥੋਂ ਅਕੇਲੇ ਨੀ। ਮਹਿੰਗੇ ਪੈਣਗੇ ਸਾਨੂੰ ਸੇਬ ਤੇ ਕੇਲੇ ਨੀ, ਕਮਲੀਏ ਮਹਿੰਗੇ ਪੈਣਗੇ ਸਾਨੂੰ ਸੇਬ ਤੇ ਕੇਲੇ ਨੀ। ਤੂੰ ਵਜਾਵੇਂ ਚਿਮਟਾ ਮੈਂ ਸਿਰ ਹਿਲਾਉਂਗੀ, ਤੂੰ ਵਜਾਵੇਂ ਚਿਮਟਾ ਮੈਂ ਸਿਰ ਹਿਲਾਉਂਗੀ। ਉੱਚੀ ਉੱਚੀ ਮੈਂ ਬੋਲ ਲੋਕਾਂ ਨੂੰ ਡਰਾਉਂਗੀ, ਉੱਚੀ ਉੱਚੀ ਬੋਲ ਮੈਂ ਲੋਕਾਂ ਨੂੰ ਡਰਾਉਂਗੀ। ਲਾਲ ਲਾਲ ਮੈਂ ਕੱਢੂੰਗੀ ਗਿੱਲ ਡੇਲੇ ਵੇ, ਲਾਲ ਲਾਲ ਮੈਂ ਕੱਢੂੰਗੀ ਗਿੱਲ ਡੇਲੇ ਵੇ।
ਮੁੱਕਣੇ ਨਹੀਂ ਓ ਸਾਥੋਂ ਸੇਬ ਤੇ ਕੇਲੇ ਵੇ, ਢੋਲਣਾ ਮੁੱਕਣੇ ਨਹੀਂ ਓ ਸਾਥੋਂ ਸੇਬ ਤੇ ਕੇਲੇ ਵੇ। ਤੂੰ ਬਣ ਜਾ ਖਾਂ ਬਾਬਾ ਤੇ ਮੈਂ ਬਣਾਂ ਚੇਲੀ ਵੇ, ਡੇਰਾ ਆਪਾਂ ਲਾ ਲਈਏ ਬਾਹਰ ਹਵੇਲੀ ਵੇ। ਤੂੰ ਬਣ ਜਾ ਖਾਂ ਬਾਬਾ ਤੇ ਮੈਂ ਬਣਾਂ ਚੇਲੀ ਵੇ, ਡੇਰਾ ਆਪਾਂ ਲਾ ਲਈਏ ਬਾਹਰ ਹਵੇਲੀ ਵੇ। ਸਾਰਾ ਦਿਨ ਤਾਂ ਰਵਾਂਗੇ ਆਪਾਂ ਵਿਹਲੇ ਵੇ, ਮੁੱਕਣੇ ਨਹੀਂ ਓ ਬੱਚਿਆਂ ਤੋਂ ਸੇਬ ਤੇ ਕੇਲੇ ਵੇ, ਢੋਲਣਾ ਮੁੱਕਣੇ ਨਹੀਂ ਓ ਬੱਚਿਆਂ ਤੋਂ ਸੇਬ ਤੇ ਕੇਲੇ ਵੇ। ਕੋਈ ਵੀ ਗਲਤੀ ਹੋਵੇ ਤਾਂ ਮਾਫ ਕਰਨੀ, ਬਿਲਕੁਲ ਅੱਜ ਦੇ ਜ਼ਮਾਨੇ ਦਾ ਗੀਤ ਆ, ਠੀਕ ਹੈ।